ਅੰਮ੍ਰਿਤਪਾਲ ਦਾ ਕੰਮ ਹੈ, ਠੀਕ ਹੈ ਨਾ ਜੀ? ਉਹ ਤੁਸੀਂ ਦੇਖੋ ਕਿੱਡਾ ਕੰਮ ਗਲਤ ਕਰਦਾ ਸੀ, ਗੁਰੂ ਗ੍ਰੰਥ ਸਾਹਿਬ ਨੂੰ ਚੱਕ ਕੇ ਥਾਣਿਆਂ ਦੇ ਵਿੱਚ ਲੈ ਗਿਆ, ਠੀਕ ਹੈ ਨਾ? ਉਹ ਵੀ ਗਲਤ ਹੈ।
ਹੁਣ ਜਿਹੜਾ ਬਿਸ਼ਨੋਈ ਹੈ, ਉਹਨੂੰ ਜਵਾਈ ਬਣਾ ਕੇ, ਉਹ ਇਹਨਾਂ ਦੇ ਪਿਓ ਦਾ ਰੱਖਿਆ ਵਿਆ, ਅਮਿਤ ਸ਼ਾਹ ਦਾ ਬੰਦਾ ਉਹ। ਕਿਹੜੇ ਬੰਦੇ ਨੂੰ ਪਤਾ ਦੱਸੋ? ਉਹਨਾਂ ਦੇ ਵਿੱਚ ਚਾਰ ਪੁਲਿਸ ਵਾਲੇ ਮਰੇ, ਥਾਣਾ ਅੱਗ ਲਾ ਕੇ ਸਾੜਤਾ। ਇੱਥੇ ਮਹਾਰਾਜ ਦਾ ਸਰੂਪ ਜਾ ਕੇ ਉਹਨੇ ਸਿਰਫ ਅਰਦਾਸ ਕੀਤੀ ਆ। ਉਹਨਾਂ ਇਹ ਤਾਂ ਨਹੀਂ ਕਿਹਾ ਵੀ ਮੈਂ ਮਤਲਬ ਵੀ ਇੱਥੇ ਉਹ ਕਰੂ ਜਾ ਕਰੂ। ਉੱਥੇ ਪੁਲਿਸ ਵਾਲੇ ਮਰ ਗਏ, ਸਾਰਾ ਕੁਝ ਮਰ ਗਿਆ, ਉਹਨਾਂ ਤੇ ਅਜੇ ਤੱਕ ਨਹੀਂ ਕੋਈ ਕੇਸ ਆਇਆ। ਮਣੀਪੁਰ ਦੇ ਵਿੱਚ ਨੰਗੇ ਕਰ ਕਰ ਬੀਬੀਆਂ ਤੇ ਨੰਗੇ ਕਰ ਕਰ ਨੌਜਵਾਨ ਮੂੰਹਾਂ ਦੇ ਉੱਤੇ ਮੂਤਿਆ, ਉੱਥੇ ਨਹੀਂ ਕੋਈ ਕਾਰਵਾਈ ਹੋਈ। ਉੱਥੇ ਸਾਡੇ ਲੀਡਰ ਵੀ ਚੁੱਪ ਕਰ ਜਾਂਦੇ ਆ ਤੇ ਸਾਡੇ ਲੀਡਰ ਆਪ ਨੂੰ ਜੁੱਤੀਆਂ ਮਾਰਦੇ ਆ ਕਿ ਝਾੜੂ ਚੱਕ ਕੇ ਕਦੇ ਝਾੜੂ ਬੁੰਡ ਚ ਲੈ ਲਿਆ, ਕਦੇ ਤੱਕੜੀ ਤੱਕੜੀ ਬਾਬੇ ਨਾਨਕ ਦੀ ਕਹਿਤੀ, ਕਦੇ ਕੁਛ ਕਹਿਤਾ। ਉਹ ਇਹ ਚੀਜ਼ਾਂ ਨਹੀਂ ਹੈ। ਇਹਨਾਂ ਨੇ ਸਿੱਖਾਂ ਨੇ ਵੋਟਾਂ ਨਹੀਂ ਉਹਨੂੰ ਪਾਉਣੀਆਂ, ਉਹਨੇ ਆਪਦੇ ਮੂੰਹੋਂ ਕਿਹਾ। ਵੋਟਾਂ ਉਹਨੂੰ ਜਾਣੀ ਦੂਜੇ ਲੋਕ ਪਾਉਣਗੇ, ਮੁਸਲਮਾਨ ਪਾਉਣਗੇ, ਈਸਾਈ ਪਾਉਣਗੇ, ਸਾਰੇ ਟੋਟਲ।
ਪੰਥਕ ਮੁੱਦਿਆਂ ਤੇ ਬਾਪੂ ਘੇਰਦੇ ਆਮ ਆਦਮੀ ਪਾਰਟੀ ਨੂੰ ਲੋਕ, ਉਹ ਕਹਿੰਦੇ ਅੰਮ੍ਰਿਤਪਾਲ ਤੇ NSA ਲਾਤੀ, ਹੋਰ ਵੀ ਬਹੁਤ ਸਾਰੇ ਮੁੱਦੇ ਆ, ਜਿਹੜਾ ਵਿਰੋਧ ਹੁੰਦਾ, ਤੁਹਾਨੂੰ ਲੱਗਦਾ ਵੀ ਉਹ ਚੀਜ਼ ਗਲਤ
ਦੇਖੋ ਜੀ, ਜ਼ਿਮੀਂਦਾਰਾਂ ਨੂੰ ਤਾਂ ਵੈਸੇ ਕੰਮ ਹੀ ਚਾਹੀਦੇ ਆ ਜੀ, ਗੱਲ ਮੁੱਕ ਗਈ ਬਸ, ਜ਼ਿਮੀਂਦਾਰਾਂ ਨੂੰ ਕੰਮ ਚਾਹੀਦੇ ਆ।
NSA ਵਾਲਾ ਦੇਖੋ ਜੀ, ਜਿਹੜਾ
ਹਾਂ, ਕੰਮ ਚੰਗਾ ਕਰਦਾ।
vote
Amritpal ਦਾ ਕੰਮ ਹੈ, ਠੀਕ ਹੈ ਨਾ ਜੀ? ਉਹ ਤੁਸੀਂ ਦੇਖੋ ਕਿੱਡਾ ਕੰਮ ਗਲਤ ਕਰਦਾ ਸੀ, ਗੁਰੂ ਗ੍ਰੰਥ ਸਾਹਿਬ ਨੂੰ ਚੱਕ ਕੇ ਥਾਣਿਆਂ ਦੇ ਵਿੱਚ ਲੈ ਗਿਆ, ਠੀਕ ਹੈ ਨਾ? ਉਹ ਵੀ ਗਲਤ ਹੈ ਨਾ।
ਤੇ ਮੋਦੀ ਜੇ ਮੰਡੀਆਂ ਮੰਡੀਕਰਨ ਪ੍ਰਾਈਵੇਟ ਕਰੀ ਜਾਂਦਾ ਸੀ, ਏਜੰਸੀਆਂ ਨੂੰ ਦੇਈ ਜਾਂਦਾ ਸੀ, ਗਰੀਬਾਂ ਨੂੰ ਗਲ ਖੋਹ ਕੇ, ਤੇ ਮੋਦੀ ਚੰਗਾ ਕੰਮ ਕਰਦਾ ਸੀਗਾ।
ਪੰਥਕ ਮੁੱਦਿਆਂ ਦਾ ਤੁਸੀਂ ਸਵਾਲ ਕੀਤਾ, ਪਹਿਲੀ ਗੱਲ ਉਹ ਮੁੰਡੇ ਨੂੰ।
ਹੂੰ ਹਾਂਜੀ।
ਅੱਛਾ, ਜਿਹੜੇ ਪੰਥਕ ਮੁੱਦਿਆਂ ਦੇ ਵਿੱਚ ਜਿਹੜਾ ਅੰਮ੍ਰਿਤਪਾਲ ਕੰਮ ਕਰ ਰਿਹਾ, ਹੁਣ ਕਈ ਉਹ ਕਹਿੰਦੇ ਮੈਂ ਗੁਰੂ ਸਾਹਿਬ, ਜਦੋਂ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਛੱਡ ਕੇ ਤੁਰੇ, ਇੱਕ ਮਿੰਟ ਹੌਸਲੇ ਨਾਲ ਗੱਲ ਸੁਣੀ, ਅਨੰਦਪੁਰ ਸਾਹਿਬ ਛੱਡ ਕੇ ਤੁਰੇ ਨਾ, ਉਹਨੇ ਖਾਲਸੇ ਨੂੰ ਨਾਲ ਲੈ ਕੇ ਤੇ ਗੁਰੂ ਸਾਹਿਬ ਨੂੰ ਨਾਲ ਲੈ ਕੇ ਤੇ ਆਸਾ ਦੀ ਵਾਰ ਕੀਤੀ ਸਰਸਾ ਨਦੀ ਤੇ ਆਣ ਕੇ। ਤੇ ਤੁਸੀਂ ਉਸ ਨੂੰ ਕਿਉਂ ਕਹੇ? ਸਾਡੇ ਪੰਜਾਬ ਦੇ ਵਿੱਚ ਕੋਈ ਬੰਦਾ ਮਤਲਬ ਸਹੀ ਕੰਮ ਜੇ ਮੰਨ ਲਓ ਵੀ ਇੱਕ ਬੰਦਾ ਸਹੀ ਗੱਲ ਕਰ ਰਿਹਾ, ਉਹਦੇ 'ਚ ਜੇ ਕੋਈ ਇੱਕ ਗਲਤੀ ਹੋ ਰਹੀ, ਕੋਈ ਨੁਕਸਾਨ ਨਹੀਂ ਉਹਦਾ। ਉਹਦੀ ਗਲਤੀ ਨੂੰ ਦੇਖੋ ਵੀ ਇਹਨੇ ਉਹਦੀ ਗਲਤੀ ਨੂੰ ਸੁਧਾਰਨੀ ਕੋਈ ਵੀ ਇਹਨੂੰ ਸੁਧਾਰ ਵੀ ਗਲਤੀ ਤੇਰੀ ਇਹ ਗਲਤੀ ਹੈ। ਉਹਨੂੰ ਚੱਕ ਕੇ NS ਲਾ ਕੇ ਡਿਬਰੂਗੜ੍ਹ ਤੇ ਆਪਦਾ ਸ਼ਰਾਬ ਦਾ ਢਾਲਾ, ਸ਼ਰਾਬ ਤਾਂ ਭਾਵੇਂ ਹੋਇਆ ਜਾਂ ਨਹੀਂ ਯਾਰ, ਉਹਦੇ ਤੇ ਕੋਈ ਕੇਸ ਨਹੀਂ ਨਾ ਜੇ ਅੰਮ੍ਰਿਤਪਾਲ ਤੇ ਹੋਇਆ, ਉਹਨੂੰ ਡਿਬਰੂਗੜ੍ਹ ਜੇਲ੍ਹ ਭੇਜਿਆ। ਉਹਦਾ ਮਾਂ ਪਿਓ ਮਤਲਬ ਮੰਗ ਰੱਖ ਰਿਹਾ ਸੀ ਵੀ ਲੈ ਵੀ ਅਸੀਂ ਭੁੱਖ ਹੜਤਾਲ ਰੱਖੀ ਆ ਤੇ ਤੁਸੀਂ ਉਹਨੂੰ ਪੰਜਾਬ ਸ਼ਿਫਟ ਕਰ ਦਿਓ। ਉਹ ਕਹਿੰਦਾ, ਅੱਛਾ, bhagwant mann ਡਰਿਆ ਹੋਇਆ, ਉਹ ਕਹਿੰਦਾ ਜੇ ਇਹਨੂੰ ਪੰਜਾਬ 'ਚ ਉਹਨੂੰ ਜੇਲ੍ਹ 'ਚ ਲਿਆਂਦਾ ਤੇ ਇੱਥੇ ਗੁਰਦੁਆਰੇ ਲੋਕੀ ਮੱਥਾ ਟੇਕਣ ਲੱਗ ਪੈਣਗੇ ਜੇਲ੍ਹ ਨੂੰ ਆਣ ਕੇ। ਉਹਦੇ bhagwant mann ਦੇ ਬਿਆਨ ਹੈ। ਅੱਛਾ, ਦੂਜੀ ਗੱਲ ਆ ਗਈ ਹੁਣ ਬਿਜਲੀ ਦੇ ਮੁੱਦੇ ਦੀ। ਉਹਨੇ ਆਪ ਕਿਹਾ ਸੀ ਵੀ ਬਿਜਲੀ ਸਸਤੀ ਕਰੋ।
ਹੂੰ
ਤੁਸੀਂ ਬਿਜਲੀ ਦਾ ਸਵਾਲ ਕੀਤਾ ਸੀ, ਉਹਦੇ ਆਪ ਦੇ ਬਿਆਨ ਹੈ ਜਦੋਂ ਨਹੀਂ ਜਿੱਤਿਆ ਸੀ। ਆਟਾ ਦਾਲ ਦੀ ਵੀ ਸਕੀਮ ਸੀ ਵੀ ਅਸੀਂ ਆਟਾ ਤੇ, ਇਹ ਪੰਜਾਬ ਮੰਗਣ ਵਾਲਾ ਨਹੀਂ ਹੈ, ਮੰਗਤਾ ਨਹੀਂ ਹੈ। ਉਹਨਾਂ ਨੂੰ ਸਹੂਲਤਾਂ ਦਿਓ, ਉਹਨਾਂ ਨੂੰ ਰੋਜ਼ਗਾਰ ਦਿਓ। ਬਾਹਰੋਂ ਲਿਆ ਲਿਆ ਇਹ ਬੰਦੇ ਫਿੱਟ ਕਰੀ ਜਾਂਦੇ ਨੇ। ਅੱਜ ਡੀਜੀਪੀ ਰੱਖਿਆ, ਜਦੋਂ ਇਹਨਾਂ ਜੀ ਯਾਦਵ ਰੱਖਿਆ, ਗੌਰਵ ਯਾਦਵ, ਉਹਨੇ ਆਉਂਦੇ ਹੀ ਇਹ ਬਿਆਨ ਦਿੱਤਾ ਵੀ ਅਸੀਂ ਗੋਲੀ ਦਾ ਜਵਾਬ ਗੋਲੀ ਨਾਲ ਦੇਵਾਂਗੇ।
ਠੀਕ ਹੈ ਕਿ ਨਹੀਂ? ਆ ਜਿੰਨੇ ਮੁੰਡੇ ਕੋਈ ਮੁੱਖ ਧਾਰਾ ਚੋਂ ਸ਼ਾਮਲ ਹੋਣਾ ਚਾਹੁੰਦਾ ਸੀ ਤੇ ਉਹਨੂੰ ਮਤਲਬ ਉਹਨਾਂ ਨੂੰ ਇਹਨਾਂ ਗੋਲੀ ਮਾਰਨ ਮੁਕਾਬਲੇ ਮਰਾ ਕੇ ਮਾਰਤੇ। ਠਹਿਰ ਜੀ, ਮੇਰੀ ਗੱਲ ਸੁਣਨੀ। ਹੁਣ ਜਿਹੜਾ ਬਿਸ਼ਨੋਈ ਹੈ, ਉਹਨੂੰ ਜਵਾਈ ਬਣਾ ਕੇ, ਉਹ ਇਹਨਾਂ ਦੇ ਪਿਓ ਦਾ ਰੱਖਿਆ ਵਿਆ, ਅਮਿਤ ਸ਼ਾਹ ਦਾ ਬੰਦਾ ਉਹ। ਕਿਹੜੇ ਬੰਦੇ ਨੂੰ ਪਤਾ, ਦੱਸੋ ਮੈਨੂੰ? ਉਹਨੂੰ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਲੈ ਵੀ ਉਹਨੂੰ ਕੋਈ ਉਹਦੀ ਉਂਗਲ ਨਹੀਂ ਵੇਖ ਜਾਵੇ। ਰਾਜਨਾਥ ਤੇ ਅਮਿਤ ਸ਼ਾਹ ਦੀ ਸਪੋਰਟ ਆ ਉਹ ਬੰਦੇ ਨੂੰ। ਉਹਨੂੰ ਇੱਕ ਵਾਰੀ ਵੀ ਮਾੜੇ ਬਾਹਰ ਕੱਢ ਕੇ ਉਹਦੇ ਵਿਰੁੱਧ ਬੋਲ ਕੇ ਤਾਂ ਖਾਣ। ਟੀਵੀ ਚੈਨਲਾਂ ਤੇ ਹੁੰਦੇ ਕਿ ਨਹੀਂ ਉਹਦੇ ਇੰਟਰਵਿਊ? ਇਹਨਾਂ ਦੇ ਕਿਉਂ ਨਹੀਂ ਹੁੰਦੇ? ਅੱਛਾ, ਜਿਹੜਾ ਥਾਣਾ ਹਰਿਆਣੇ ਦੇ ਵਿੱਚ, ਨਾਂ ਭੁੱਲ ਗਿਆ, ਉਹ ਥਾਣੇ ਦੇ ਵਿੱਚ ਚਾਰ ਪੁਲਿਸ ਵਾਲੇ ਮਰੇ, ਥਾਣਾ ਅੱਗ ਲਾ ਕੇ ਸਾੜਤਾ। ਇੱਥੇ ਮਹਾਰਾਜ ਦਾ ਸਰੂਪ ਜਾ ਕੇ ਉਹਨੇ ਸਿਰਫ ਅਰਦਾਸ ਕੀਤੀ ਆ। ਉਹਨਾਂ ਇਹ ਤਾਂ ਨਹੀਂ ਕਿਹਾ ਵੀ ਲੈ ਮੈਂ ਮਤਲਬ ਵੀ ਇੱਥੇ ਉਹ ਕਰੂੰ ਜਾਂ ਕਰੂੰ। ਉੱਥੇ ਪੁਲਿਸ ਵਾਲੇ ਮਰ ਗਏ, ਸਾਰਾ ਕੁਝ ਮਰ ਗਿਆ, ਉਹਨਾਂ ਤੇ ਅਜੇ ਤੱਕ ਨਹੀਂ ਕੋਈ ਕੇਸ ਆਇਆ। ਮਣੀਪੁਰ ਦੇ ਵਿੱਚ ਨੰਗੇ ਕਰ ਕਰ ਬੀਬੀਆਂ ਤੇ ਨੰਗੇ ਕਰ ਕਰ ਨੌਜਵਾਨ ਮੂੰਹਾਂ ਦੇ ਉੱਤੇ ਮੂਤਿਆ, ਉੱਥੇ ਨਹੀਂ ਕੋਈ ਕਾਰਵਾਈ ਹੋਈ। ਉੱਥੇ ਸਾਡੇ ਲੀਡਰ ਵੀ ਚੁੱਪ ਕਰ ਜਾਂਦੇ ਆ ਤੇ ਸਾਡੇ ਲੀਡਰ ਆਪ ਨੂੰ ਜੁੱਤੀਆਂ ਮਾਰਦੇ ਆ।
ਕਿਹੜੀਆਂ ਚੀਜ਼ਾਂ ਫਿਰ ਪ੍ਰਭਾਵਿਤ ਕਰਦੀਆਂ ਵੋਟਰਾਂ ਨੂੰ ਵੀ 2022 ਚ ਆਮ ਆਦਮੀ ਜਿੱਤੀ, ਉਦੋਂ ਪਹਿਲਾਂ bhagwant mann ਲਗਾਤਾਰ ਸੰਗਰੂਰ ਤੋਂ ਜਿੱਤਦਾ?
ਵੋਟਰਾਂ ਨੂੰ ਪਤਾ ਕਿਹੜੀ ਚੀਜ਼ ਪ੍ਰਭਾਵਿਤ ਕਰਦੀ ਹੈ? ਵੀ ਫ੍ਰੀ ਦਾਲ ਮਿਲ ਗਈ, ਫ੍ਰੀ ਆਟਾ ਮਿਲ ਗਿਆ, ਵੀ ਇੱਕ ਨੂੰ ਫੜ ਕੇ ਕੁੱਟ ਕੇ ਅੰਦਰ ਕਰ, ਮੇਰੇ ਵਿਰੋਧੀ ਨੂੰ ਫੜ ਕੇ ਕੁੱਟ ਕੇ ਅੰਦਰ ਕਰਤਾ, ਬੱਲੇ ਬੱਲੇ ਵੀ ਇਹਨੇ ਅੰਦਰ ਕਰਤਾ। ਲੋਕਾਂ ਨੇ ਇਹ ਨਹੀਂ ਸੋਚਣਾ, ਲੋਕ ਸਿਰਫ ਇਹ ਸੋਚਣ ਵੀ ਸਾਡੇ ਨਾਲ ਹੋ ਕੀ ਰਿਹਾ। ਜਿੰਨਾ ਚਿਰ ਲੋਕ ਇਹ ਨਹੀਂ ਨਾ ਸੋਚਦੇ ਵੀ ਸਾਡੇ ਨਾਲ ਹੋ।
ਤੁਸੀਂ 2022 ਚ vote ਪਾਈ ਸੀ?
ਪਾਈ ਸੀ।
ਕਿਹੜੀ ਪਾਰਟੀ ਨੂੰ ਪਾਈ ਸੀ?
ਮੈਂ ਪਾਈ ਹੈ vote, ਮੈਂ ਪਾਰਟੀ ਨਹੀਂ ਕਹਿੰਦਾ, ਮੈਂ ਨਹੀਂ ਦੱਸਣਾ ਕਿਸੇ ਪਾਰਟੀ ਨੂੰ, ਇਹ ਮੈਂ ਸਾਫ਼ ਕਹਿੰਦਾ।
ਜਿਹੜੀ ਪਾਰਟੀ ਨੂੰ ਤੁਸੀਂ vote ਪਾਈ ਸੀ, ਜਿਹੜੀ ਪਾਰਟੀ ਨੂੰ
ਮੈਨੂੰ ਜਿਹੜੀ ਪਾਰਟੀ ਨੂੰ vote ਪਾਈ ਹੈ, ਉਹ ਪਾਰਟੀ ਕੁਛ ਵੀ ਹੋਇਆ, ਪਰ ਉਹ ਪਾਰਟੀ ਸਟੈਂਡ ਤੇ ਖੜੀ ਹੈ।
ਸਿਮਰਜੀਤ ਮਾਨ।
ਹਾਂ, ਉਹ ਇਹ ਚੱਕ ਕੇ ਝਾੜੂ ਚੱਕ ਕੇ ਕਦੇ ਝਾੜੂ ਬੁੰਡ ਚ ਲੈ ਲਾ, ਕਦੇ ਤੱਕੜੀ ਤੱਕੜੀ ਬਾਬੇ ਨਾਨਕ ਦੀ ਕਹਿਤੀ, ਕਦੇ ਕੁਛ ਕਹਿਤਾ। ਉਹ ਇਹ ਚੀਜ਼ਾਂ ਨਹੀਂ ਹੈ, ਉਹ ਚੀਜ਼ਾਂ ਇਹ ਨਹੀਂ ਹੈ।
ਚਲੋ ਮੈਂਬਰ ਪਾਰਲੀਮੈਂਟ ਸੰਗਰੂਰ ਚੋਂ
ਲੋਕ ਇਹ ਨਹੀਂ ਚਾਹੁੰਦੇ, ਲੋਕ ਚਾਹੁੰਦੇ ਸਾਡੀ ਆਪਦੀ ਸੁਰੱਖਿਅਤ, ਸਾਡਾ ਇਤਿਹਾਸ, ਸਾਡੇ ਨਾਲ ਜੁੜਨ ਲੋਕ, ਸਾਡੇ ਆਪਣੇ ਆਪ ਨੂੰ ਪਛਾਣਨ ਲੋਕ, ਲੀਡਰ ਸਾਨੂੰ ਪਛਾਣਨ। ਲੀਡਰ ਫ੍ਰੀ ਤਾਂ ਬਿਜਲੀਆਂ ਬਾਲਦੇ। ਇਹ bhagwant mann ਅੱਛਾ ਹੁਣ ਝੋਲੇ ਲੈ ਕੇ ਲੋਕਾਂ ਦੇ ਘਰੇ ਤੁਰਿਆ ਫਿਰਦਾ, ਲਓ ਜੀ ਅਸੀਂ ਆਟਾ ਦਾਲ ਸਕੀਮ ਦਿੰਨੇ ਆ। ਆਪ ਇਹਨੇ ਕਹਿੰਦੇ ਇਹ ਲੋਕ ਮੰਗਤੇ ਨੇ।
ਨਹੀਂ ਮਿਲਣੀ ਚਾਹੀਦੀ ਆਟਾ ਦਾਲ ਸਕੀਮ?
ਨਾ, ਲੋਕਾਂ ਨੂੰ ਰੋਜ਼ਗਾਰ ਮਿਲਣੇ ਆ, ਲੋਕਾਂ ਦੇ ਘਰੇ ਜਾਣੀ ਸਸਤੀ ਚੀਜ਼ ਮਿਲੇ, ਡਿਪੂ ਚਲਾਉਣ, ਜਿਵੇਂ ਪਹਿਲਾਂ ਡਿਪੂ ਕਾਟਾਂ ਤੇ ਡਿਪੂ ਚੱਲਦੇ ਸੀ।
ਇਹ ਤਾਂ ਵੱਡੀਆਂ ਵੱਡੀਆਂ ਜਿਹੜੇ ਵੀ ਪੱਛਮੀ ਦੇਸ਼ਾਂ ਨੂੰ ਆਪਾਂ ਵੀ ਵਿਕਸਿਤ ਦੇਸ਼ ਸਮਝਦੇ ਆ, ਉੱਥੇ ਵੀ ਲੋਕਾਂ ਨੂੰ ਸਹੂਲਤ ਮਿਲਦੀ ਆ, ਉੱਥੇ ਵੀ ਲੋਕਾਂ ਨੂੰ ਜਿਹੜਾ ਦਿਨ ਗੁਜ਼ਰ ਕਰਨ ਵਾਸਤੇ ਬਿਜਲੀ ਵੀ ਦਿੰਦੇ ਆ ਉਨੀ ਕੁ, ਨਾਲ ਉਹ ਜੇ ਕੋਈ ਕੰਮ ਤੇ ਨਹੀਂ ਜਾਂਦਾ ਤੇ ਉਹਨੂੰ ਓਨਾ ਕੁ ਭੱਤਾ ਵੀ ਮਿਲਦਾ। ਇਹ ਤਾਂ ਉਹਨਾਂ ਦੇਸ਼ਾਂ 'ਚ ਵੀ ਚੱਲਦਾ।
ਜਿਹੜੇ ਵਿਕਸਿਤ ਦੇਸ਼ ਨੇ, ਤੇਰੇ ਦੇਸ਼ ਵਰਗੇ ਨਹੀਂ ਹੈ।
ਉਹ ਜਿਹੜੇ ਮੰਤਰੀ ਨੇ ਨਾ, ਉਹ ਸਾਈਕਲਾਂ ਤੇ ਤੁਰੇ ਫਿਰਦੇ, ਪੈਦਲ ਤੁਰੇ ਫਿਰਦੇ ਆ। ਸਾਡੇ ਇੱਥੇ ਹਜ਼ਾਰ ਹਜ਼ਾਰ ਸਿਕਿਉਰਟੀਆਂ ਲੈ ਕੇ ਤੁਰਦੇ ਆ ਤੇ ਪੈਸਾ ਜਨਤਾ ਦਾ।
ਉਹ ਆਂਦੇ ਵੀ ਸਿਕਿਉਰਿਟੀ।
ਠਹਿਰ ਜਾ, ਪੈਸਾ, ਇੱਕ ਮਿੰਟ ਠਹਿਰ ਜਾ, ਪੈਸਾ ਜਨਤਾ ਦਾ। ਮੰਨ ਲਓ ਵੀ ਇੱਕ ਪੁਲਿਸ ਮੁਲਾਜ਼ਮ ਹੈ, ਉਹਨੂੰ ਇਹ bhagwant mann ਦੇ ਕੋਲੋਂ ਤਨਖਾਹ ਦਿੰਦਾ, ਮੋਦੀ ਆਪਦੇ ਕੋਲੋਂ ਤਨਖਾਹ ਦਿੰਦਾ। ਅਸੀਂ ਡੱਬੀ ਦੀ ਸੀਖ ਵੀ ਬਾਲਦੇ ਨਾ, ਉਹਦਾ ਵੀ ਅਸੀਂ ਪੈਸਾ ਦਿੰਦੇ ਆ।
ਟੈਕਸ ਤਾਂ ਦੇਣਾ ਹੀ ਪਊ ਤੇ ਲੋਕਾਂ ਦੇ ਟੈਕਸ ਨਾਲ ਹੀ ਡਿਵੈਲਪਮੈਂਟ ਹੋਊ ਨਾ।
ਹਾਂ, ਕਾਹਦੀ ਡਿਮਾਂਡਮੈਂਟ ਇਹਨਾਂ ਦੀ ਆਪਦੀ ਹੈ, ਜਾਂ ਇਹਨਾਂ ਨੇ ਵਿਆਹ ਕਰਾ ਲਏ ਆ। ਮੋਦੀ ਨੇ ਜਿੰਨੇ ਵੀ ਐਮਐਲਏ ਆਏ ਆ ਆਪ ਪਾਰਟੀ ਦੇ, ਸਾਰੇ ਵਿਆਹ ਲਏ ਆ ਨਾ।
ਚਲੋ ਉਹਦਾ ਉਹ ਨੌਜਵਾਨ ਸੀਗੇ, ਚਲੋ ਉਹ ਵਿਆਹ ਤਾਂ ਹੋਣਾ ਹੀ ਆ।
ਹਾਂ, ਤੇ ਯਾਰ ਉਹਦੀ ਕੁੜੀ ਵਿਚਾਰੀ ਬੈਠੀ, ਉਹ ਡਿੱਕੀ ਜਾਂਦੀ ਹੈ।
ਚਲੋ ਉਹਦਾ ਪਰਸਨਲੀ ਉਹਦੇ ਨਾਲ ਲੋਕਾਂ ਦਾ ਤਾਂ ਕੋਈ ਸਰੋਕਾਰ ਨਹੀਂਗਾ ਵੀ ਉਹਨਾਂ ਦਾ ਉਹ ਪਰਸਨਲ ਮੈਟਰ ਆ, ਆਪਾਂ ਤਾਂ ਲੋਕਾਂ ਦੀ ਗੱਲ ਇੱਥੇ ਕਰਦੇ ਆ।
ਪਰਸਨਲ ਤੇ ਇਹਦੇ ਸਾਰਾ ਕੁਝ ਹੋ ਜਾਂਦਾ।
ਨਹੀਂ, ਆਪਾਂ ਲੋਕਾਂ ਦੀ ਗੱਲ ਕਰਦੇ ਆ ਵੀ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ, ਇਹਨਾਂ ਨੇ ਕਿਹਾ ਸੀ ਸਿੱਖਿਆ ਤੇ ਸਿਹਤ ਸਾਡਾ।
ਨਹੀਂ, ਇੱਕ ਮਿੰਟ, ਜਿਹੜਾ ਬੰਦਾ ਉਹਨੇ ਕੇਜਰੀਵਾਲ ਪਿੱਛੇ ਭੁੱਖ ਹੜਤਾਲ ਕੇਜਰੀਵਾਲ ਪਿੱਛੇ ਰੱਖਦਾ, ਤੁਹਾਡਾ ਕੀ ਸੋਚੂਗਾ ਉਹ?
ਉਹਨਾਂ ਦੇ ਪਾਰਟੀ ਦਾ ਸੁਪਰੀਮੋ ਆ।
ਸਾਰਾ ਛੱਡ ਕੇ ਇਹ 2 ਸਾਲ ਉਹਨੇ ਪਤਾ ਕੀ ਕੀਤਾ? ਲੋਕੀ ਤਾਂ ਕਹਿੰਦੇ ਨੇ ਆਹ ਕੰਮ ਕਰਤਾ, ਬਿਜਲੀ ਫ੍ਰੀ ਕਰਕੇ ਉਹ ਚਲਾ ਗਿਆ, ਰੋਟੀ ਆਟਾ ਦਾਲ ਜਿਹਨਾਂ ਨੂੰ ਮਿਲ ਗਈ ਚਲਾ ਗਿਆ। ਆਵੇ ਗੁਜਰਾਤ, ਨਾਗਾਲੈਂਡ, ਜਿੱਥੇ ਜਿੱਥੇ ਵੋਟਾਂ, ਰਾਜਸਥਾਨ ਤੇ ਸਾਰੇ ਆ, ਰਾਜਸਥਾਨ ਪਾਣੀ ਜਾਂਦਾ ਜਾਂਦਾ ਫ੍ਰੀ ਜਾਂਦਾ ਸਾਰੀਆਂ
ਸਿਮਰਜੀਤ ਮਾਨ ਨੇ ਵੀ ਹਰਿਆਣੇ 'ਚ ਦੋ ਕੈਂਡੀਡੇਟ ਖੜੇ ਕਰਤੇ,
ਕਰਨੇ ਉਹਨੇ ਤੇ ਉਹ ਇੱਕ ਮਿੰਟ ਹੈ, ਉਹ ਜਿੱਤਣਗੇ ਵੀ, ਇਹ ਤੁਸੀਂ ਧਿਆਨ ਰੱਖ ਲਿਓ ਜੇ।
ਤੇ ਉਹ ਵੀ ਪੰਜਾਬ 'ਚੋਂ ਬਾਹਰ ਆ
ਕਸ਼ਮੀਰ 'ਚ ਵੀ ਕਿਤੇ ਉਹ ਜਿੱਤਣਗੇ ਵੀ, ਇਹ ਧਿਆਨ ਰੱਖ ਲਿਓ ਜੇ।
ਪਾਰਲੀਮੈਂਟ ਦੇ।
ਅੱਛਾ, ਇੱਕ ਮਿੰਟ ਠਹਿਰ ਜੀ, ਇਹਨਾਂ ਨੇ ਸਿੱਖਾਂ ਨੇ ਵੋਟਾਂ ਨਹੀਂ ਉਹਨੂੰ ਪਾਉਣੀਆਂ, ਉਹਨੇ ਆਪਦੇ ਮੂੰਹੋਂ ਕਿਹਾ। ਵੋਟਾਂ ਉਹਨੂੰ ਜਾਣੀ ਦੂਜੇ ਲੋਕ ਪਾਉਣਗੇ, ਮੁਸਲਮਾਨ ਪਾਉਣਗੇ, ਈਸਾਈ ਪਾਉਣਗੇ, ਸਾਰੇ ਟੋਟਲ ਉਹਨੂੰ ਜਿਤਾਉਣਗੇ ਉਹ।
ਨਹੀਂ, ਜੇ ਮੰਨ ਲਓ ਸਿਮਰਜੀਤ ਮਾਨ ਵਧੀਆ ਕੰਮ ਕਰਦਾ ਤੇ ਫਿਰ ਸਿਮਰਜੀਤ ਮਾਨ ਲਗਾਤਾਰ ਹਾਰਦਾ ਕਿਉਂ ਜਾ, ਹਾਰਦਾ ਕਿਉਂ ਪਿਆ?
ਹੈਂ, ਇਹ ਲੋਕਾਂ ਦੀ ਸੋਚ ਨੇ ਹਰਾਇਆ ਉਹਨੂੰ। ਸਿਮਰਜੀਤ ਮਾਨ ਸਹੀ ਖੜਾ, ਲੋਕਾਂ ਦੀ ਸੋਚ ਨੇ ਹਰਾਇਆ। ਲੋਕ ਸਾਡੇ ਲੋਕ ਸਾਡੇ ਆਪਦੇ ਇਤਿਹਾਸ ਨਾਲ ਟੁੱਟ ਗਏ। ਤੁਸੀਂ 84 ਦੇ ਵਿੱਚੋਂ ਲੈ ਕੇ 90 92 ਚ ਦੇਖ ਲਓ, ਜਾਣੀ ਇਹੋ ਲੋਕਾਂ ਦੀ ਇਹ ਹਾਲਤ ਨਹੀਂ ਸੀ ਜਿਹੜੀ ਹੁਣ ਹੈ। ਹੁਣ ਲੋਕੀ ਪੈਸੇ ਦੇ ਮਗਰ ਦੌੜ ਹੈ ਤੇ ਪੈਸਾ ਹਰੇਕ ਕੋਲੇ ਵਾਧੂ ਹੈ। ਸਮਝਣ ਵਾਲੇ ਹੋਣਗੇ ਨਾ, ਉਹ ਕਹਿਣਗੇ ਸਾਡੇ ਨਾਲ ਕਰ ਕੀ ਰਹੇ ਹੈ। ਲੋਕਾਂ ਨੇ ਕੰਮ ਨਹੀਂ ਦੇਖਣੇ। ਲੋਕਾਂ ਨੇ ਹੁਣ ਲੋਕਾਂ ਨੇ ਤਾਂ ਫ੍ਰੀ ਦਾਲ ਤੇ ਲਾਤਾ, ਆਟੇ ਤੇ ਲਾਤਾ। ਸਾਡਾ ਪਾਣੀ ਜਿਹੜਾ ਉੱਜੜ ਗਿਆ, ਕਿਉਂਕਿ ਜਿਹੜਾ ਜਾਂਦਾ ਨਹੀਂ ਛੱਡ ਕੇ ਘਰ ਨੂੰ ਆ ਕੇ। ਠਹਿਰ ਜੀ, ਪੰਥਕ ਮੁੱਦਿਆਂ ਤੇ ਆ ਜਾਓ।
ਪੰਥਕ ਮੁੱਦੇ, ਪੰਥਕ, ਚਲੋ ਬਾਪੂ ਜੀ ਆਪਾਂ ਇੱਕ ਨਿੱਕੀ ਜਿਹੀ ਗੱਲ, ਪੰਥਕ ਮੁੱਦੇ ਲੋਕਾਂ ਨੂੰ vote ਪਾਉਣ ਲੱਗਿਆਂ ਪ੍ਰਭਾਵਿਤ ਕਰਨਗੇ ਅੰਮ੍ਰਿਤਪਾਲ?
ਨਹੀਂ, ਬਿਲਕੁਲ ਨਹੀਂ ਕਰਨਗੇ, ਇਹ ਸਾਫ਼ ਹੈ।
ਕਿਉਂ ਨਾ ਕਰਨ, ਕਿਉਂ ਨਹੀਂ ਕਰਦੇ?
ਹਾਂ, ਇਹਨਾਂ ਦੀ ਇਹ ਗੱਲ ਸੁਣੀ, ਇਹ ਬਹੁਤ ਗਿਣਤੀ ਇਹ ਹੈ।
ਸਿੱਖ ਬਹੁਤ ਗਿਣਤੀ ਹੈ ਪੰਜਾਬ 'ਚ ਤਾਂ।
ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਵਰਕ ਪਤਾ, ਲੋਕ ਜਾਣਦੇ ਆ ਵੀ ਬਾਦਲ ਨੇ ਕੀ ਕੀਤਾ ਤੇ ਕੈਪਟਨ ਨੇ ਕੀ ਕੀਤਾ ਤੇ ਕਾਂਗਰਸ ਨੇ ਕੀ ਕੀਤਾ। ਕਾਂਗਰਸ ਤੇ ਸਾਡਾ, ਮੇਰਾ ਨਹੀਂ ਕਹੂੰਗਾ, ਸਾਡੀ ਕੌਮ ਦਾ ਅਕਾਲ ਤਖਤ ਆ ਉਹ ਤਾਂ ਜਿਹੜੇ ਕੋਈ ਬੰਦੇ ਜ਼ਮੀਰ ਜਾਗਦੀ ਵਾਲੇ ਹੋਣਗੇ ਨਾ, ਉਹ ਨਾ ਭੁੱਲਣਗੇ।
ਹੂੰ
ਸਾਡੇ 84 ਚ ਦੰਗੇ ਹੋਏ, ਠੀਕ ਹੈ ਨਾ, ਉਹਨਾਂ ਨੂੰ ਸਜ਼ਾ ਨਹੀਂ ਮਿਲੀਆਂ ਤੇ ਸਾਡੇ ਜਿਹੜੇ 40-40 ਸਾਲ ਤੋਂ ਤੇ 30-30 ਸਾਲ ਤੋਂ ਜਿਹੜੇ ਕੈਦੀ ਨੇ ਅਜੇ ਅੰਦਰ ਬੈਠੇ ਆ।
ਇਹ ਚੀਜ਼ਾਂ ਲੋਕ ਸੋਚਣਗੇ।
ਡਬਲ ਡਬਲ ਹੈ। ਨਹੀਂ, ਇੰਨੇ ਲੋਕ ਨਹੀਂ ਸੋਚਦੇ। ਲੋਕਾਂ ਨੂੰ ਇਹ ਨਹੀਂ, ਲੋਕ ਸਿਰਫ ਫ੍ਰੀ ਆਟਾ ਦਾਲ 'ਚ ਵੜ ਗਏ ਤੇ ਫ੍ਰੀ ਬਿਜਲੀ ਦੇ ਬਿੱਲਾਂ 'ਚ ਵੜ ਗਏ ਤੇ ਸਾਨੂੰ ਆਹ ਕੁਛ ਮੁਫਤੀ ਹੈ, ਅਸੀਂ ਜਾਂਦੇ ਹਾਂ, ਬਟਨ ਛੱਡ ਲੈਂਦੇ ਲੋਕਾਂ ਨੂੰ ਕਿਸੇ ਨਾ ਕਿਸੇ।
ਵੈਲਫੇਅਰ ਸਕੀਮਾਂ ਨਹੀਂ ਹੋਣੀਆਂ ਚਾਹੀਦੀਆਂ।
ਹਾਂ, ਨਹੀਂ, ਇਹ ਨਹੀਂ ਹੋਣੀਆਂ ਚਾਹੀਦੀਆਂ। ਲੋਕਾਂ ਨੂੰ ਰੋਜ਼ਗਾਰ ਦਿਓ। ਬਾਹਰੋਂ ਤੁਸੀਂ ਬੰਦੇ ਰੱਖੇ ਹੋ, ਉਹਨਾਂ ਨੂੰ ਤੁਸੀਂ ਪਹਿਲਾਂ ਆਪਦੇ ਪੰਜਾਬ ਨੂੰ ਪਹਿਲ ਦਿਓ। ਪੰਜਾਬ ਦੇ ਵਿੱਚ ਜਿਹੜੀ ਅਸੀਂ ਹਿਮਾਚਲ 'ਚ ਜਾ ਕੇ ਨਹੀਂ ਕੁਛ ਕਰ ਸਕਦੇ, ਰਾਜਸਥਾਨ 'ਚ ਜਾ ਕੇ ਕਿਤੇ ਨਹੀਂ ਜਾ ਕੇ ਕੁਛ ਲੈ ਸਕਦੇ, ਤੇ ਇੱਥੇ ਪੰਜਾਬ ਦੇ ਵਿੱਚੋਂ ਜਿਹੜਾ ਮਰਜ਼ੀ ਆ ਕੇ, ਹਿਮਾਚਲ ਸਾਰਾ ਚੰਡੀਗੜ੍ਹ 'ਚ ਬੈਠਾ, ਹਰਿਆਣਾ ਸਾਰਾ ਚੰਡੀਗੜ੍ਹ 'ਚ ਬੈਠਾ।
ਉਹ ਆਂਦੇ ਵੀ ਜੇ ਅਸੀਂ ਬਾਹਰਲੇ ਬੰਦੇ ਇੱਥੇ ਇਨਵੈਸਟਰ ਨਾ ਆਉਣਗੇ ਤੇ ਜ਼ਮੀਨਾਂ ਦੇ ਰੇਟ ਘਟ ਜਾਣਗੇ।
ਕਿਉਂ?
ਤੇ ਜਦੋਂ ਬਾਹਰੋਂ ਇਨਵੈਸਟਮੈਂਟ ਨਾ ਆਊਗੀ।
ਕਿਵੇਂ ਘੱਟ? ਜਦੋਂ ਨਹੀਂ, ਸਾਡੇ ਬੰਦੇ ਜਦੋਂ ਸਾਡੇ ਲੋਕ ਹੀ ਮਤਲਬ ਆ ਕਮਾਈ ਲੱਗ ਪਏ ਕਰਨ, ਉਹਨਾਂ ਨੂੰ ਖੇਤੀ ਦੀ ਕਮਾਈ ਆਉਂਦੀ ਹੈ, ਉਧਰੋਂ ਸਾਧਨ ਮਿਲਦੇ ਨੇ, ਕੰਮ ਕਰਨ ਨੂੰ ਮਿਲਦੇ, ਕੰਮ ਕਰਨ ਨੂੰ ਮਿਲਦੇ। ਸਾਡੇ ਆਪ ਦੇ ਤਾਂ ਜਿਹੜੇ ਜਵਾਕ ਨੇ ਉਹ ਨਸ਼ਿਆਂ 'ਚ ਤੁਰੇ। ਇੱਧਰ ਜਿੰਨੀ ਕਮਜ਼ੋਰ ਸਾਡੀ ਆ ਪੜ੍ਹਾਈ ਕੀਤੀ ਹੈ ਨਾ, ਉਨੀ ਕਿਸੇ ਕੋਈ ਚੀਜ਼ ਨਹੀਂ।
ਹੂੰ ਹੂੰ ਆਮ ਆਦਮੀ ਪਾਰਟੀ ਦਾ ਸਿੱਖਿਆ ਤੇ ਸਿਹਤ ਦੇ ਦੋ ਉਹਨਾਂ ਦੇ ਮੇਨ ਮੁੱਦੇ ਸੀਗੇ।
ਜਿੰਨੇ ਮਤਲਬ ਸਰਕਾਰੀ ਸਕੂਲ ਘੱਟ ਘੱਟ ਹੈ ਤੇ ਪ੍ਰਾਈਵੇਟ ਸਕੂਲ ਜ਼ਿਆਦੇ ਹੈ। ਪ੍ਰਾਈਵੇਟ ਸਕੂਲ ਲੁੱਟ ਕਰ ਰਹੇ ਆ। ਸਾਡੇ ਲੋਕ ਕਹਿੰਦੇ ਵੀ ਸਾਡਾ ਬੱਚਾ ਪੜ੍ਹੇ ਪ੍ਰਾਈਵੇਟ ਸਕੂਲ 'ਚ, ਭਾਵੇਂ ਬੱਚਾ ਤੁਹਾਡਾ ਨਸ਼ੇ 'ਚ ਚੱਲ ਜਾਵੇ, ਕੋਈ ਪਰਵਾਹ ਨਹੀਂ ਹੈ, ਪਰ ਸਾਡਾ ਬੱਚਾ ਵਧੀਆ ਸਕੂਲ 'ਚ ਪੜ੍ਹਨਾ ਚਾਹੀਦਾ। ਉਹਨੂੰ ਮਤਲਬ ਆਪਦੇ ਇਤਿਹਾਸ ਨਾਲ ਕੋਈ ਮਤਲਬ ਨਹੀਂ ਹੈ, ਬੱਚਾ ਸਾਡਾ ਸਕੂਲ 'ਚ ਵਧੀਆ ਪੜ੍ਹਨਾ ਚਾਹੀਦਾ। ਤੇ ਅਸਲੀ ਸਕੂਲ 'ਚ ਪੜ੍ਹਾਈਆਂ, ਜਿਹੜੇ ਸਰਕਾਰੀ ਸਕੂਲ ਨੇ ਉਹਨਾਂ 'ਚ ਪੜ੍ਹਾਈਆਂ ਹੈਗੀਆਂ, ਜਿਹੜੇ ਇੰਗਲਿਸ਼ ਪ੍ਰਾਈਵੇਟ ਸਕੂਲ ਨੇ ਉਹਨਾਂ 'ਚ ਲੁੱਟਾਂ ਨੇ।